ਲੁਧਿਆਣਾ ਦੀ ਸੈਂਟਰਲ ਜੇਲ੍ਹ ਸਦਾ ਹੀ ਸੁਰਖੀਆਂ 'ਚ ਰਹਿੰਦੀ ਹੈ। ਕਦੀ ਉੱਥੋਂ ਕੈਦੀ ਜਿਹੜਾ ਉਹ ਪੀਜੀਆਈ ਦਾ ਕਹਿ ਕੇ ਵਿਆਹ ਸਮਾਗਮ 'ਚ ਪਹੁੰਚ ਜਾਂਦਾ, ਕਦੀ ਉੱਥੋਂ ਮੋਬਾਈਲ ਫੋਨ ਬਰਾਮਦ ਹੁੰਦੇ ਆ, ਨਸ਼ਾ ਬਰਾਮਦ ਹੁੰਦਾ, ਕਦੀ ਉੱਥੇ ਪਾਰਟੀ ਦੀਆਂ ਵੀਡੀਓਜ਼ ਆ ਜਾਂਦੀਆਂ ਵੀ ਕੈਦੀ ਪਾਰਟੀ ਕਰ ਰਹੇ ਆ। ਤੇ ਹੁਣ ਇਹੀ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚੋਂ ਸੰਨ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਬੈਰਕ ਨੰਬਰ ਪੰਜ ਦੇ ਬਾਥਰੂਮ ਦੇ ਵਿੱਚੋਂ ਕੁਝ ਨੌਜਵਾਨਾਂ ਨੇ, ਕੁਝ ਕੈਦੀਆਂ ਨੇ ਜਿਹੜਾ ਉਹ ਕੰਧ ਤੋੜਨ ਦੀ ਕੋਸ਼ਿਸ਼ ਕੀਤੀ, ਇੱਟਾਂ ਕੱਢ ਦਿੱਤੀਆਂ ਗਈਆਂ। ਹਾਲਾਂਕਿ ਉਹਨਾਂ ਦਾ ਇਰਾਦਾ ਭੱਜਣ ਦਾ ਸੀਗਾ, ਇਹਨਾਂ ਨੇ ਇਹਨਾਂ ਇੱਟਾਂ ਦੇ ਪਿੱਛੇ ਨਸ਼ਾ ਛੁਪਾਉਣਾ ਸੀ, ਮੋਬਾਈਲ ਫੋਨ ਛੁਪਾਉਣੇ ਸੀਗੇ, ਇਹਦੇ ਬਾਰੇ ਤਾਂ ਨਹੀਂ ਪਤਾ ਲੱਗਾ, ਪਰ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਇਹ ਜਿਹੜੇ ਦੋ ਕੈਦੀ, ਇੱਕ ਦਾ ਨਾਂ ਪ੍ਰੇਮਚੰਦ ਆ ਤੇ ਦੂਜੇ ਦਾ ਨਾਂ ਸਰਬ ਹੈ, ਇਹਨਾਂ ਨੂੰ ਇੱਕ ਵਾਰ ਫੇਰ ਤੋਂ ਜਿਹੜਾ ਉਹ ਨਾਮਜ਼ਦ ਕਰ ਲਿਆ ਗਿਆ। ਦਰਅਸਲ ਇਹ ਦੋਵੇਂ ਕੈਦੀ ਲੁਧਿਆਣਾ ਦਾ ਜਿਹੜਾ ਸੈਂਟਰਲ ਜੇਲ੍ਹ ਦੀ ਬੈਰਕ ਨੰਬਰ ਪੰਜ ਦੇ ਬਾਥਰੂਮ ਦੇ ਵਿੱਚੋਂ ਇੱਟਾਂ ਕੱਢਦੇ ਸੀਗੇ। ਇਹਨਾਂ ਨੇ ਲਗਭਗ ਜਿਹੜੀ ਆ ਕੰਧ ਪਾੜ ਦਿੱਤੀ ਸੀਗੀ ਔਰ ਇਸੇ ਦੌਰਾਨ ਜਦੋਂ ਤਲਾਸ਼ੀ ਹੋ ਰਹੀ ਸੀ, ਜਦੋਂ ਚੈਕਿੰਗ ਹੋ ਰਹੀ ਸੀ ਜੇਲ੍ਹ ਦੀ, ਤਾਂ ਉਹਨਾਂ ਨੂੰ ਸ਼ੱਕ ਪੈਂਦਾ ਵੀ ਬਾਥਰੂਮ ਦੇ ਵਿੱਚ ਜਿਹੜਾ ਉਹ ਸੀਮਟ ਖਿਲ ਰਿਹਾ, ਰੇਤਾ ਖਿਲਰੀ ਹੋਈ ਆ, ਹੋਇਆ ਕੀ ਆ। ਔਰ ਜਦੋਂ ਸਟਾਫ ਜਾ ਕੇ ਦੇਖਦਾ ਤਾਂ ਉਹਨਾਂ ਦੇ ਪੈਰਾਂ ਹੇਠ ਦੀ ਜ਼ਮੀਨ ਨਿਕਲ ਜਾਂਦੀ ਆ ਵੀ ਇਹ ਇੱਟਾਂ ਕਿਹਨੇ ਕੱਢੀਆਂ। ਹਾਲਾਂਕਿ ਇਹ ਦੋਵੇਂ ਕੈਦੀ ਜਿਹੜੇ ਆ ਇਹ ਚੋਰੀ ਦੇ ਕੇਸ 'ਚ ਅੰਦਰ ਆ, ਪਰ ਇਹਨਾਂ ਦਾ ਇਰਾਦਾ ਭੱਜਣ ਦਾ ਸੀ ਜਾਂ ਹੋਰ ਕੈਦੀ ਵੀ ਇਹਨਾਂ ਦੇ ਨਾਲ ਮਿਲੇ ਹੋਏ ਸੀ, ਇਹਨਾਂ ਨੂੰ ਅੱਗੇ ਕਰ ਦਿੱਤਾ ਗਿਆ ਵੀ ਜਾ ਕੇ ਤੁਸੀਂ ਕੰਧ ਕੱਢੋ ਤੇ ਬਾਅਦ ਚੋਂ ਅਸੀਂ ਭੱਜ ਜਾਵਾਂਗੇ। ਕਿਉਂਕਿ ਲੁਧਿਆਣਾ ਦੀ ਜਿਹੜੀ ਸੈਂਟਰਲ ਜੇਲ੍ਹ ਹੈ ਇਹ ਸੁਰਖੀਆਂ 'ਚ ਹੀ ਬਣੀ ਰਹਿੰਦੀ ਹੈ। ਇਹ ਉਹੀ ਜੇਲ੍ਹ ਹੈ ਜਿੱਥੇ ਇੱਕ ਆਪਾਂ ਨੂੰ ਪਾਰਟੀ ਵੀ ਦੇਖਣ ਨੂੰ ਮਿਲੀ ਸੀਗੀ ਕਿ ਬਰਥਡੇ ਪਾਰਟੀ ਹੋ ਰਹੀ ਸੀ ਜੇਲ੍ਹ ਦੇ ਵਿੱਚ, ਸ਼ਰੇਆਮ ਕੈਦੀ ਜਿਹੜੇ ਆ ਉਹ ਮੋਬਾਈਲ ਫੋਨ ਦੇ ਉੱਤੇ ਵੀਡੀਓ ਬਣਾ ਰਹੇ ਸੀ ਤੇ ਬਰਥਡੇ ਪਾਰਟੀ ਇੰਜੋਏ ਕਰ ਰਹੇ ਸੀ। ਇਹ ਤੋਂ ਬਾਅਦ ਇਹੀ ਸੈਂਟਰਲ ਜੇਲ੍ਹ ਹੈ ਜਿੱਥੋਂ ਇੱਕ ਕੈਦੀ ਜਿਹੜਾ ਕਾਂਗਰਸ ਦਾ ਇੱਕ ਲੀਡਰ ਸੀਗਾ, ਉਹ ਕਹਿੰਦਾ ਜੀ ਮੇਰੇ ਲੱਕ ਦੇ ਵਿੱਚ ਦਰਦ ਹੋ ਰਹੀ ਹੈ, ਮੇਰੀ ਕਮਰ 'ਚ ਦਰਦ ਹੋ ਰਹੀ ਹੈ, ਤੇ ਅੱਧੇ ਘੰਟੇ ਬਾਅਦ ਉਹੀ ਕੈਦੀ ਬਜਾਏ ਕਿ ਪੀਜੀਆਈ ਜਾਂਦਾ, ਜਿੱਥੋਂ ਦਾ ਉਹ ਕਹਿ ਕੇ ਗਿਆ ਸੀਗਾ, ਜਿੱਥੋਂ ਉਹਨੂੰ ਪੀਜੀਆਈ ਲੈ ਕੇ ਜਾਣਾ ਸੀ, ਉਹ ਅੱਧੇ ਘੰਟੇ ਬਾਅਦ ਇੱਕ ਵਿਆਹ ਦੇ ਵਿੱਚ ਭੰਗੜਾ ਪਾ ਰਿਹਾ ਸੀਗਾ। ਇਹੀ ਲੁਧਿਆਣਾ ਦੀ ਸੈਂਟਰਲ ਜੇਲ੍ਹ ਹੈ ਜਿੱਥੋਂ ਨਸ਼ਾ ਵੀ ਬਰਾਮਦ ਹੁੰਦਾ, ਜਿੱਥੋਂ ਮੋਬਾਈਲ ਫੋਨ ਜਿਹੜੇ ਆ ਉਹ ਵੀ ਬਰਾਮਦ ਹੁੰਦੇ ਆ। ਤਾਂ ਹੁਣ ਤਾਂ ਇਦਾਂ ਲੱਗਦਾ ਵੀ ਜਿਹੜੇ ਕੈਦੀ ਅੰਦਰ ਡੱਕੇ ਹੋਏ ਆ ਉਹਨਾਂ ਨੂੰ ਇਦਾਂ ਪਤਾ ਲੱਗ ਗਿਆ ਵੀ ਜੇਲ੍ਹ ਪ੍ਰਸ਼ਾਸਨ ਜਿਹੜਾ ਇਹ ਬਿਲਕੁਲ ਢਿੱਲਾ, ਇਹਨਾਂ ਦੀ ਕਾਰਗੁਜ਼ਾਰੀ ਬਿਲਕੁਲ ਢਿੱਲੀ ਆ, ਇਹਨਾਂ ਦੀ ਸਾਡੇ ਉੱਤੇ ਕੋਈ ਨਜ਼ਰ ਨਹੀਂ ਹੈਗੀ, ਸਿਕਿਉਰਿਟੀ ਸਿਸਟਮ ਫੇਲ ਹੈ, ਕਿਉਂ ਨਾ ਅਸੀਂ ਐਤਕੀ ਜਿਹੜਾ ਉਹ ਸੁਰੰਗ ਪੁੱਟੀਏ, ਇਹ ਕੰਧ ਕੱਢ ਦਈਏ ਤਾਂ ਇੱਥੋਂ ਫਰਾਰ ਹੋ ਜਾਈਏ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦਾ ਇਹੀ ਕਹਿਣਾ ਕਿ ਇਹਨਾਂ ਨੂੰ ਕੋਲੋਂ ਤਫਤੀਸ਼ ਕੀਤੀ ਜਾਵੇਗੀ ਕਿ ਹੋਰ ਕਿਹੜੇ ਕੈਦੀ ਇਹਨਾਂ ਦੇ ਨਾਲ ਜੁੜੇ ਹੋਏ ਆ, ਇਹ ਪੂਰਾ ਗਰੋਹ ਆ ਕਿ ਇਹਨਾਂ ਦੋਵਾਂ ਨੇ ਹੀ ਭੱਜਣ ਦੀ ਪਲੈਨਿੰਗ ਬਣਾਈ ਸੀ। ਔਰ ਅਗਰ ਇਹਨਾਂ ਨੇ ਨਸ਼ਾ ਵੀ ਛੁਪਾਉਣਾ ਸੀਗਾ ਤਾਂ ਕੀ ਵੱਡੀ ਮਾਤਰਾ ਦੇ ਵਿੱਚ ਕੋਈ ਖੇਪ ਜਿਹੜੀ ਆ ਉਹ ਸੈਂਟਰਲ ਜੇਲ੍ਹ 'ਚ ਪਹੁੰਚਣੀ ਸੀਗੀ ਕਿ ਐਡਾ ਇਹਨਾਂ ਨੇ ਮੋਹਰਾ ਕਰ ਦਿੱਤਾ, ਐਡਾ ਵੱਡਾ ਜਿਹੜਾ ਇਹਨਾਂ ਨੇ ਪਾੜ ਪਾ ਦਿੱਤਾ ਕੰਧ ਦੇ ਵਿੱਚ, ਉੱਥੇ ਮੋਬਾਈਲ ਫੋਨ ਲੁਕਾਉਣੇ ਸੀਗੇ। ਹੋ ਸਕਦਾ ਕਿ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣਾ ਹੋਵੇ, ਕਿਉਂਕਿ ਇਹ ਜਿਹੜੀਆਂ ਅੱਠ ਦਸ ਇੱਟਾਂ ਕੱਢੀਆਂ ਗਈਆਂ, ਇਹ ਨਸ਼ਾ ਛੁਪਾਉਣ ਵਾਸਤੇ ਤੇ ਹੋ ਨਹੀਂ ਸਕਦੀਆਂ। ਕੀ ਪਤਾ ਇਹਨਾਂ ਨੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੋਵੇ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜੀ ਆ ਉਹ ਆਪਣੀ ਤਫਤੀਸ਼ ਵੀ ਸ਼ੁਰੂ ਕਰ ਦਿੱਤੀ ਆ, ਪਰ ਸਵਾਲ ਇਹ ਖੜਾ ਹੁੰਦਾ ਕਿ ਕੈਦੀ ਜਿਹੜੇ ਅੰਦਰ ਡੱਕੇ ਹੋਏ ਆ, ਜਿਹੜੇ ਆਲਰੇਡੀ ਸਜ਼ਾ ਯਾਫਤਾ ਨੇ, ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਹੋਈਆਂ ਨੇ, ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਦੇ ਮਨਾਂ ਵਿੱਚ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ ਵੀ ਪ੍ਰਸ਼ਾਸਨ ਨੇ ਸਾਡੇ ਤੇ ਨਜ਼ਰ ਰੱਖੀ ਆ, ਟਾਈਮ ਟਾਈਮ ਤੇ ਚੈਕਿੰਗ ਹੋ ਰਹੀ ਆ। ਇੱਥੋਂ ਇਹ ਵੀ ਸਵਾਲ ਖੜਾ ਹੁੰਦਾ ਕਿ ਇਹ ਚੈਕਿੰਗ ਟਾਈਮ ਤੇ ਨਹੀਂ ਹੁੰਦੀ? ਇਹ ਇੱਕ ਦਿਨ ਦਾ ਕੰਮ ਤਾਂ ਹੈ ਨਹੀਂ ਵੀ ਬੰਦਾ ਬਾਥਰੂਮ 'ਚ ਗਿਆ, ਉਹਨੇ ਇੱਟਾਂ ਕੱਢ ਦਿੱਤੀਆਂ, ਅੱਠ ਦਸ ਇੱਟਾਂ ਕੱਢ ਦਿੱਤੀਆਂ ਤੇ ਜਦੋਂ ਚੈਕਿੰਗ ਹੋਈ ਪਤਾ ਲੱਗ ਗਿਆ। ਕੀ ਪਤਾ ਇਹ ਕਦੋਂ ਦੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਵਿਉਂਤ ਘੜਦੇ ਪਏ ਸੀ, ਕਦੋਂ ਦੇ ਇਹ ਪਲਾਨ ਕਰ ਰਹੇ ਸੀਗੇ ਕਿ ਇਹ ਜਿਹੜਾ ਬਾਥਰੂਮ ਆ ਇੱਥੋਂ ਆਪਾਂ ਭੱਜ ਸਕਦੇ ਹਾਂ, ਇਹਦੀਆਂ ਇੱਟਾਂ ਕੱਢ ਦਿੰਨੇ ਆ ਤੇ ਇੱਥੋਂ ਅਸੀਂ ਭੱਜ ਜਾਵਾਂਗੇ। ਇਹ ਤਾਂ ਤਫਤੀਸ਼ ਦਾ ਵਿਸ਼ਾ, ਪਰ ਸਵਾਲ ਜਿਹੜੇ ਆ ਉਹ ਪ੍ਰਸ਼ਾਸਨ ਤੇ ਖੜੇ ਹੁੰਦੇ ਆ, ਜੇਲ੍ਹ ਦੇ ਸਿਕਿਉਰਿਟੀ ਸਿਸਟਮ ਤੇ ਖੜੇ ਹੁੰਦੇ ਆ ਕਿ ਇਹ ਜਿਹੜੀ ਜੇਲ੍ਹ ਆ ਇਹ ਬਣਾਈ ਤਾਂ ਕੈਦੀਆਂ ਨੂੰ ਜਿਹੜਾ ਉਹ ਸੇਧ ਦੇਣ ਵਾਸਤੇ ਆ ਵੀ ਠੀਕ ਆ, ਕਿਸੇ ਨੇ ਕੋਈ ਕ੍ਰਾਈਮ ਕੀਤਾ ਉਹਨੂੰ ਜੇਲ੍ਹ ਦੇ ਵਿੱਚ ਡੱਕ ਦਿਓ ਤੇ ਉਹ ਜਿਹੜਾ ਬਾਅਦ ਚੋਂ ਬਾਹਰ ਜਾ ਕੇ ਸਮਾਜ 'ਚ ਜਾ ਕੇ ਮੇਨ ਸਟ੍ਰੀਮ 'ਚ ਆ ਜਾਊਗਾ, ਉਹ ਸੁਧਰ ਜਾਊਗਾ। ਪਰ ਪ੍ਰੇਮ ਚੰਦ ਨੇ ਤੇ ਸਰਬ ਨੇ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੀ ਬੈਰਕ ਨੰਬਰ ਪੰਜ ਦੇ ਬਾਥਰੂਮ ਦੇ ਵਿੱਚੋਂ ਜਿਹੜਾ ਉਹ ਇੱਟਾਂ ਕੱਢੀਆਂ। ਕਿਹਾ ਇਹ ਜਾ ਰਿਹਾ ਵੀ ਨਸ਼ਾ ਲੁਕਾਉਣਾ ਸੀਗਾ, ਜੇ ਨਸ਼ਾ ਵੀ ਲੁਕਾਉਣਾ ਸੀਗਾ ਤੇ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਨਸ਼ਾ ਇਸ ਜੇਲ੍ਹ ਦੇ ਵਿੱਚ ਆਉਣਾ ਸੀ ਜਿਹੜਾ ਇਹਨਾਂ ਨੇ ਲੁਕਾਉਣਾ ਸੀਗਾ। ਤਫਤੀਸ਼ ਜਿਹੜੀ ਆ ਪੁਲਿਸ ਨੇ ਆਰੰਭ ਕਰ ਦਿੱਤੀ ਆ। ਵੇਖਦੇ ਆ ਪੁਲਿਸ ਇਸ ਮਾਮਲੇ 'ਚ ਹੋਰ ਕੀ ਖੁਲਾਸੇ ਕਰਦੀ ਹੈ।
Subscribe to One India channel and never miss an update.